ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਸਾਰੇ? ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਕੁਝ ਕੁ ਭੈਣਾਂ ਲਈ ਨਾ ਜ਼ਰੂਰੀ ਚੀਜ਼ਾਂ ਦਿਖਾਉਂਦੇ ਆ। ਆਹ ਦੇਖੋ ਜੀ, ਜਿੱਦਾਂ ਭੈਣਾਂ ਕੋਲੇ ਟਾਈਮ ਹੁੰਦਾ ਹੈ ਬਹੁਤ ਜ਼ਿਆਦਾ ਘਰੇ, ਚਲੋ ਕੰਮ ਕਾਰ ਕਰ ਲਿਆ ਘਰ ਦਾ, ਫ੍ਰੀ ਹੋ ਗਏ, ਤਾਂ ਘੰਟਾ ਡੇਢ ਘੰਟਾ ਆਪਾਂ ਇਹਦੇ ਵਾਸਤੇ ਕੱਢ ਲਈਏ ਤੇ ਭੈਣਾਂ ਦਾ ਛੋਟਾ ਮੋਟਾ ਖਰਚਾ ਵਿੱਚੋਂ ਨਿਕਲ ਜਾਂਦਾ ਹੈ। ਆਹ ਦੇਖੋ, ਆਪਾਂ ਜੈਕਟ ਬਣਾਈ ਹੈ, ਇੱਕ ਆਪਾਂ ਇਹ ਬਣਾਇਆ ਹੈ, ਹਾਂ ਬਾਜੂ ਵਾਲਾ ਇਹ ਹਜੇ ਬਣਾ ਹੀ ਰਹੇ ਸੀਗੇ, ਤਿਆਰ ਕਰ ਰਹੇ ਆ, ਇਹਦੀ ਸਿਲਾਈ ਵਗੈਰਾ ਕਰਨ ਵਾਲੀ ਹੈ। ਆਹ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ। ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਆ ਇਹਨਾਂ ਚੀਜ਼ਾਂ ਦਾ। ਤੇ ਆਹ ਛੋਟਾ ਜਿਹਾ ਬੱਚੇ ਵਾਸਤੇ ਬਣਾਇਆ, ਜਿੱਦਾਂ ਥੋੜਾ ਥੋੜਾ ਟਾਈਮ ਹੁੰਦਾ ਘੰਟੇ ਡੇਢ ਘੰਟੇ ਵਾਸਤੇ, ਤੇ ਭੈਣਾਂ ਕੁਝ ਵੀ ਥੋੜਾ ਜਿਹਾ ਟਾਈਮ ਕੱਢ ਕੇ ਇਹ ਵਾਲੀਆਂ ਚੀਜ਼ਾਂ ਕਰਕੇ ਕਰ ਸਕਦੀਆਂ ਐ ਤੇ ਆਪਦੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੀਆਂ। ਇਹ ਨਹੀਂ ਹੈਗਾ ਵੀ ਆਪਾਂ ਨੂੰ ਥੋੜੇ ਥੋੜੇ ਵਾਸਤੇ ਘਰਦਿਆਂ ਤੋਂ ਪੈਸੇ ਮੰਗਣੇ ਪੈਣ ਵੀ ਸਾਨੂੰ ਪੈਸੇ ਦੇ ਦਿਓ, ਅਸੀਂ ਆਹ ਚੀਜ਼ ਲਿਆਉਣੀ, ਅਸੀਂ ਉਹ ਲਿਆਉਣੀ। ਆਪਣੀਆਂ ਛੋਟੀਆਂ ਮੋਟੀਆਂ ਜ਼ਰੂਰਤਾਂ ਇਹਦੇ ਨਾਲ ਪੂਰੀਆਂ ਹੋ ਸਕਦੀਆਂ ਏ ਜੇ ਭੈਣਾਂ ਥੋੜੀ ਜਿਹੀ ਕੋਸ਼ਿਸ਼ ਕਰਨ। ਆਹ ਡਿਜ਼ਾਈਨ ਨੇੜੇ ਤੋਂ ਦਿਖਾਇਓ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਬਟਨ ਲਾਉਣੇ ਆ, ਇਹਦੇ ਬਟਨ ਰੱਖੇ ਹੋਏ ਆ, ਇਹਨੂੰ ਹੁਣੀ ਰੈਡੀ ਕੀਤਾ ਸੀਗਾ। ਆਹ ਦੇਖੋ ਜੀ, ਦੇਖੋ ਕਿੰਨੀ ਪਿਆਰੀ ਲੱਗਦੀ ਹੈ ਜੈਕਟ ਹੈ। ਕਿਸੇ ਦੀ ਆਈ ਹੋਈ ਸੀ ਬਣਾਉਣ ਕਿ ਸਾਨੂੰ ਬਣਾ ਕੇ ਦਿਓ, ਤੇ ਆਪਾਂ ਤਿਆਰ ਕਰਕੇ ਰੱਖੀ ਹੈ। ਇੱਕ ਇਹ ਹੈ, ਇਹ ਬਲਾਊਜ਼ ਹੈ, ਬਲਾਊਜ਼ ਬੋਲਦੇ ਇਹਨੂੰ। ਆਹ ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਹੈ। ਇਹ ਵੀ ਤਿਆਰ ਕਰਨਾ ਹੈ, ਸਿਲਾਈ ਕਰਨੀ ਹੈ ਇਹਦੀ। ਇੱਕ ਆਹ ਬਣਾਇਆ ਆਪਾਂ, ਥੋੜਾ ਜਿਹਾ ਟਾਈਮ ਹੁੰਦਾ ਹੈ ਕੰਮ ਕਰਕੇ, ਇਹ ਬੱਚੇ ਵਾਸਤੇ ਥੋੜੀ ਜਿਹੀ ਪੱਛਮ ਪਈ ਹੋਈ ਸੀ ਆਪਣੇ ਕੋਲੇ, ਤੇ ਆਪਾਂ ਕਿਹਾ ਕਿ ਚਲੋ ਆਹ ਬੱਚੇ ਵਾਸਤੇ ਬਣਾ ਕੇ ਰੱਖ ਲੈਂਦੇ ਆ। ਇਹ ਆਪਾਂ ਨੂੰ ਐ ਲੱਗਦਾ ਹੁੰਦਾ ਕਿ ਸੇਲ ਨਹੀਂ ਹੋਣੇ, ਪਰ ਸਰਦੀਆਂ ਦੇ ਵਿੱਚ ਨਾ ਸੇਲ ਵਾਧੂ ਹੋ ਜਾਂਦੇ ਆ। ਬਹੁਤ ਹੀ ਭੈਣਾਂ ਪੁੱਛਦੀਆਂ ਐ ਕਿ ਤੁਸੀਂ ਬਣਾ ਦਿਓ ਸਾਨੂੰ, ਜਾਂ ਬਣੇ ਪਏ ਆ ਤਾਂ ਦੇ ਦਿਓ। ਤੇ ਚਲੋ ਇਹ ਹੋ ਜਾਂਦਾ ਵੀ ਥੋੜੀਆਂ ਬਹੁਤੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ। ਘਰੇ ਜਿੰਨਾ ਕੁ ਟਾਈਮ ਹੁੰਦਾ ਆਪਣੇ ਕੋਲੇ ਆਪਾਂ ਓਨਾ ਕੁ ਕਰ ਸਕਦੇ ਹਾਂ। ਹਾਂਜੀ, ਆਪਾਂ ਬਣਾਉਣ ਲੱਗੇ ਆ ਸਪਰਾਊਟ। ਆਪਾਂ ਭਿਉਂਤੀ ਆ ਮੂੰਗੀ, ਹਰੀ ਮੂੰਗੀ, ਹਰੀ ਮੂੰਗੀ ਦੀ ਦਾਲ, ਤੇ ਆਹ ਆਪਾਂ ਬਲੈਕ ਚਨੇ, ਕਾਲੇ ਛੋਲੇ, ਇਹ ਭਿਉਂ ਕੇ ਰੱਖਤੇ ਆ। ਤੇ ਇਹਨਾਂ ਦਾ ਆਪਾਂ ਸਪਰਾਊਟ ਬਣਾਵਾਂਗੇ, ਸੈਲਡ ਬਣਾਵਾਂਗੇ ਅੱਜ ਰਾਤ ਨੂੰ। ਓਵਰਨਾਈਟ ਸੋਕ ਕਰਕੇ ਰੱਖ ਦਾਂਗੇ, ਸਵੇਰ ਇਹਨਾਂ ਨੂੰ ਕੱਪੜੇ ਦੇ ਵਿੱਚ ਬੰਨ੍ਹ ਦਾਂਗੇ ਤੇ ਸ਼ਾਮ ਤੱਕ ਸਪਰਾਊਟ ਬਣ ਜਾਣਗੇ। ਸ਼ਾਮ ਨੂੰ ਸੈਲਡ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ ਕਾਲੇ ਛੋਲੇ।
ਤੇ ਮੂੰਗੀ ਦੀ ਦਾਲ। ਹਾਂਜੀ, ਆਹ ਆਪਾਂ ਉਸ ਦਿਨ ਬਣਾਏ ਸੀ, ਕੱਲ੍ਹ ਵਾਲੀ ਰਾਤ ਨੂੰ ਭਿਉਂ ਕੇ ਰੱਖੇ ਸੀ ਸਪਰਾਊਟ। ਆਹ ਦੇਖੋ ਜੀ, ਬਣ ਗਏ। ਆਹ ਦਾਲ ਵਾਲੇ ਤਾਂ ਬਹੁਤ ਵਧੀਆ ਬਣ ਗਏ, ਮੂੰਗੀ ਦੀ ਦਾਲ ਵਾਲੇ ਤਾਂ। ਪਰ ਚਣੇ, ਆਹ ਕਾਲੇ ਛੋਲੇ ਆ ਜਿਹੜੇ, ਇਹਨਾਂ ਦੇ ਨਹੀਂ ਨਿਕਲੇ ਨਹੀਂ। ਹੋ ਸਕਦਾ ਕਿ ਇਹ ਇੱਕ ਅੱਧਾ ਦਿਨ, ਅੱਜ ਇਹਨਾਂ ਨੂੰ ਰਾਤ ਨੂੰ ਫੇਰ ਰੱਖਣੇ ਪੈਣਗੇ। ਕੱਪੜੇ 'ਚ ਬੰਨ੍ਹ ਕੇ ਰੱਖੇ ਸੀ, ਪਾਣੀ ਛਾਣ ਕੇ ਇਹਨਾਂ ਦਾ। ਤੇ ਆਪਾਂ ਸੈਲਡ ਬਣਾਉਣ ਲੱਗੇ ਸੀਗੇ। ਇਹਦੇ 'ਚ ਖੀਰਾ, ਟਮਾਟਰ ਤੇ ਨਿੰਬੂ ਪਾ ਲਿਆ, ਥੋੜ੍ਹੀ ਜਿਹੀ ਵਿੱਚ ਮੂੰਗੀ ਪਾਤੀ, ਛੋਲੇ ਵੀ ਪਾਤੇ ਤੇ ਵਿੱਚ ਨਮਕ ਪਾਤਾ। ਹਰੀ ਮਿਰਚ ਵੀ ਪਾ ਸਕਦੇ ਕੱਟ ਕੇ, ਪਰ ਆਪਾਂ ਨਹੀਂ ਪਾਈ। ਆਹ ਦੇਖੋ ਜੀ, ਮਿਕਸ ਕਰ। ਹੈਲਦੀ ਹੈ ਬਹੁਤ ਜ਼ਿਆਦਾ, ਟੇਸਟੀ ਵੀ ਲੱਗਦਾ ਹੈ ਵੈਸੇ। ਛੋਲਿਆਂ ਵਾਲੇ ਨਹੀਂ ਬਣੇ।
Wow.